ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਮਾਲਵੇ ਦੇ ਇਸ ਪਿੰਡ ਕੁੱਬੇ ਵਿੱਚ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਕਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਬਾਬਾ ਬੂਟਾ ਸਿੰਘ ਜੀ ਜਿਹੜੇ ਇੱਥੋਂ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਵੱਲੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਮਨਾਏ ਜਾ ਰਹੇ। ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਦੇ ਜੀਵਨ ਦੇ ਵਿੱਚ, ਕਿਉਂਕਿ ਮੈਨੂੰ ਬਹੁਤੀ ਗੱਲ ਲੰਬੀ ਕਰਨ ਦੀ ਆਦਤ ਨਹੀਂ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ। ਗੁਰੂ ਰਾਮਦਾਸ ਜੀ ਦੇ ਜੀਵਨ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਭਾਵੇਂ ਕਿ ਉਹ ਗੁਣਾਂ ਦੇ ਸਾਗਰ ਆ, ਬੇਅੰਤ ਗੁਣ ਵਾ, ਪਰ ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਸੇਵਾ ਦਾ ਨੁਕਤਾ ਬੜਾ ਅਹਿਮ। ਜਦੋਂ ਬਚਪਨ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਿਆ, ਨਾਨੀ ਜੀ ਬਾਸਰਕੇ ਲੈ ਆਏ, ਇੱਥੇ ਉਹ ਘੁੰਗਣੀਆਂ ਬਣਾ ਕੇ ਵੇਚਦੇ ਰਹੇ, ਆਪਣੇ ਆਪ ਨੂੰ ਵੀ ਪਾਲਿਆ ਤੇ ਨਾਨੀ ਜੀ ਦਾ ਵੀ ਖਿਆਲ ਰੱਖਿਆ। ਇਥੋਂ ਹੀ ਉਹ ਸ਼੍ਰੀ ਗੋਇੰਦਵਾਲ ਸਾਹਿਬ ਜਾਂਦੇ ਆ ਤੇ ਸ਼੍ਰੀ ਗੋਇੰਦਵਾਲ ਸਾਹਿਬ ਸੇਵਾ ਕਰਨ ਲੱਗੇ, ਟੋਕਰੀ ਢੋਈ। ਤੇ ਸੇਵਾ ਦਾ ਇੰਨਾ ਮਹਾਤਮ ਹੈ ਸਿੱਖੀ ਦੇ ਵਿੱਚ, ਸੇਵਾ ਦਾ ਹੀ ਮਹਾਤਮ ਹੈ ਵੀ ਜਦੋਂ ਬੀਬੀ ਭਾਨੀ ਦੇ ਆਨੰਦ ਕਾਰਜ ਦੀ ਗੱਲ ਚੱਲੀ, ਵਿਆਹ ਦੀ ਗੱਲ, ਤਾਂ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਦੇ ਨਾਲ ਬੀਬੀ ਭਾਨੀ ਦਾ ਰਿਸ਼ਤਾ ਕੀਤਾ। ਹੁਣ ਗੱਲ ਇਹ ਆ ਵੀ ਨਾ ਤੇ ਭਾਈ ਜੇਠਾ ਜੀ ਉਹਨਾਂ ਦੇ ਮਾਤਾ ਪਿਤਾ ਦੁਨੀਆ ਤੇ ਹੈਗੇ, ਨਾ ਕੋਈ ਮਗਰ ਖਾਨਦਾਨ, ਨਾ ਜਾਇਦਾਦ। ਕੀ ਦੇਖਿਆ ਗਿਆ? ਗੁਣ ਦੇਖੇ ਗਏ, ਸੇਵਾ ਭਾਵਨਾ ਦੇਖੀ ਗਈ ਤੇ ਰਿਸ਼ਤਾ ਜੋੜ ਦਿੱਤਾ ਗਿਆ। ਔਰ ਉਹਦੇ ਤੋਂ ਬਾਅਦ ਵੇਖੋ, ਉਹ ਜਦੋਂ ਗੁਰੂ ਘਰ ਦੇ ਅੰਦਰ ਜਵਾਈ ਵੀ ਬਣੇ, ਸੇਵਾ ਫੇਰ ਨਹੀਂ ਛੱਡੀ, ਟੋਕਰੀ ਫੇਰ ਢੋਂਦੇ ਰਹਿ, ਬਾਉਲੀ ਸਾਹਿਬ ਬਣਦੀ ਆ, ਲੰਗਰਾਂ ਦੇ ਵਿੱਚ ਸੇਵਾ ਕਰਦੇ ਆ। ਇੱਕ ਵਾਰੀ ਲਾਹੌਰ ਦੀ ਧਰਤੀ ਤੋਂ ਰਿਸ਼ਤੇ ਵਿੱਚੋਂ ਚਾਚੇ ਤਾਏ ਜਾਂ ਉਹਨਾਂ ਦੇ ਪੁੱਤ ਆਏ ਇੱਥੇ, ਕਹਿੰਦੇ ਸਾਡਾ ਤੇ ਇੱਥੇ ਮੁੰਡਾ ਵਿਆਹਿਆ ਗੋਇੰਦਵਾਲ ਸਾਹਿਬ, ਤੇ ਆਪਣਾ ਹੀ ਵੇਖੇ ਤੋਂ ਸੇਵਾ ਕਿੱਦਾਂ ਹੁੰਦੀ ਆ, ਜਿੱਦਾਂ ਆਮ ਕਰਕੇ ਪੰਜਾਬ ਦੇ ਲੋਕ ਸੋਚਦੇ ਵੀ ਵੱਡੇ ਘਰੇ ਵਿਆਹੇ। ਆਣ ਕੇ ਦੇਖਿਆ ਤੇ ਭਾਈ ਜੇਠਾ ਜੀ ਫੇਰ ਸੇਵਾ ਕਰ ਰਹੇ ਆ, ਟੋਕਰੀ ਢੋ ਰਹੇ ਆ। ਜਦੋਂ ਟੋਕਰੀ ਢੋਂਦਿਆਂ ਤੇ ਕੱਪੜੇ ਲਿਬੜੇ ਦੇਖੇ ਤੇ ਰਿਸ਼ਤੇਦਾਰਾਂ ਨੇ ਕਿਹਾ, ਓਏ ਜੇਠਿਆ, ਜੇ ਟੋਕਰੀ ਢੋਣੀ ਸੀ ਤੇ ਲਾਹੌਰ ਢੋ ਲੈਨੋ, ਇਹੀ ਕੰਮ ਕਰਨਾ ਸੀ। ਜਦੋਂ ਗੁਰੂ ਅਮਰਦਾਸ ਜੀ ਦੇ ਬਾਰੇ ਕੁਝ ਮਾੜਾ ਕਹਿਣ ਲੱਗੇ ਤਾਂ ਭਾਈ ਜੇਠਾ ਜੀ ਨੇ ਕਿਹਾ ਸੀ, ਮੈਨੂੰ ਤੇ ਮਾੜਾ ਕਹਿਤਾ, ਮੇਰੇ ਗੁਰੂ ਨੂੰ ਮਾੜਾ ਨਾ ਕਹੋ। ਹੁਣ ਉਹ ਗੁਰੂ ਘਰ ਦੇ ਜਵਾਈ ਬਣ ਕੇ ਵੀ ਸੇਵਾ ਕਰਦੇ। ਅੱਜ ਕੌਮ ਨੂੰ ਸੇਵਾਦਾਰਾਂ ਦੀ ਲੋੜ। ਮੈਂ ਕੱਲ ਜੰਮੂ ਗਿਆ, ਸ਼ਾਂਬਾ ਦੇ ਕੋਲਾਪੁਰ ਪਿੰਡ ਦੇ ਵਿੱਚ ਸਾਢੇ ਪੰਜ ਕਰੋੜ ਲਾ ਕੇ ਗੁਰਦੁਆਰਾ ਸਾਹਿਬ ਬਣਾਇਆ ਪ੍ਰਬੰਧਕਾਂ ਨੇ, ਪਿੰਡ ਦੀ ਕਮੇਟੀ, ਪਰ ਕੋਈ ਸੇਵਾਦਾਰ ਨਹੀਂ ਰੱਖਿਆ। ਉਹ ਦੁਸ਼ਟ ਬੰਦਾ ਸਿੱਧਾ ਹੀ ਆਇਆ ਤੇ ਮਹਾਰਾਜ ਦੀ ਬੇਅਦਬੀ ਕੀਤੀ, ਪੰਜ ਸਰੂਪ ਅਗਨ ਭੇਟ ਕੀਤੀ, ਤੇ ਫੇਰ ਇਹ ਕਰੋੜਾਂ ਰੁਪਈਏ ਕਾਹਦੇ ਲਈ? ਮੈਂ ਇੱਥੇ ਵੀ ਬੇਨਤੀ ਕਰਕੇ ਜਾਣਾ, ਆਪਾਂ ਸੇਵਾਦਾਰ ਬਣੀਏ, ਗੁਰੂ ਦੇ ਸੇਵਾਦਾਰ ਬਣੀਏ। ਹੁਣ ਇਹ ਕੰਮ ਹੀ ਚੱਲ ਪਿਆ, ਮੇਰੇ ਕੋਲ ਪੰਦਰਾਂ ਤੋਂ ਵੀਹ ਸ਼ਿਕਾਇਤਾਂ ਰੋਜ਼ ਹੀ ਅਕਾਲ ਤਖਤ ਸਾਹਿਬ ਆਉਂਦੀਆਂ। ਕੋਈ ਪ੍ਰਧਾਨਗੀ ਲਈ ਲੜੀ ਜਾਂਦਾ, ਕੋਈ ਸਕੱਤਰੀ ਲਈ ਲੜੀ ਜਾਂਦਾ, ਕੋਈ ਕਹਿੰਦਾ ਮੈਂ ਕਬਜ਼ਾ ਕਰਨਾ ਹੀ। ਹੁਣ ਗੱਲ ਤੇ ਇਹ ਆ ਵੀ ਇੰਨਾ ਪੈਸਾ ਹੈ ਪ੍ਰਬੰਧਕਾਂ ਦੇ ਕੋਲ, ਪ੍ਰਬੰਧ ਕੋਈ ਕਰਦਾ ਹੀ ਨਹੀਂ। ਮਹਾਰਾਜ ਦਾ ਸਰੂਪ ਗੁਰਦੁਆਰਿਆਂ ਦੇ ਵਿੱਚ ਰੱਖਣਾ, ਮੈਂ ਮਾਫ ਕਰਿਓ, ਕਈਆਂ ਦੀ ਮਜਬੂਰੀ ਆ। ਜੇ ਇਹਨਾਂ ਲੋਕਾਂ ਦਾ ਵਸ ਚੱਲੇ ਤੇ ਕਹਿਣ ਵੀ ਅਸੀਂ ਸਾਰਾ ਕੁਝ, ਤੋ ਆਪਾਂ ਇਸ ਗੱਲ ਨੂੰ ਸਮਝ ਗਏ ਕਿ ਗੁਰੂ ਰਾਮਦਾਸ ਜੀ ਪਾਤਸ਼ਾਹ ਉਹ ਗੁਰੂ ਘਰ ਦੇ ਵਿੱਚ ਬੀਬੀ ਭਾਨੀ ਦੇ ਨਾਲ ਵਿਆਹੇ ਗਏ, ਉਹਦੇ ਤੋਂ ਬਾਅਦ ਵੀ ਸੇਵਾ ਕਰਦੇ ਆ, ਅਸੀਂ ਸੇਵਾ ਨਹੀਂ ਛੱਡਣੀ। ਮੈਂ ਬਾਬਾ ਬੂਟਾ ਸਿੰਘ ਜੀ ਹੋਣਾਂ ਨੂੰ ਵੀ ਕਹਿ ਕੇ ਜਾਂਦਾ, ਸੇਵਾ ਨਹੀਂ ਛੱਡਣੀ। ਗੁਰੂ ਘਰ ਦੀ ਸੇਵਾ ਤਨੋਂ ਮਨੋਂ ਧਨੋਂ ਸੇਵਾ ਕਰਨੀ। ਇਲਾਕੇ ਦੀ ਸੰਗਤ, ਪਿੰਡ ਦੀ ਸੰਗਤ ਉਹ ਗੁਰਦੁਆਰਾ ਸਾਹਿਬ ਆਵੇ। ਗੁਰਦੁਆਰਾ ਸਾਹਿਬ ਵਿੱਚ ਆਉਣ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਦਰਵਾਜ਼ੇ ਸਾਰਿਆਂ ਲਈ ਖੁੱਲੇ ਆ। ਉਹਦੇ ਕੋਲ ਸਿੱਖ ਧਰਮ ਤੋਂ ਵਿਵਰਜਿਤ ਕੋਈ ਪਦਾਰਥ ਨਹੀਂ ਹੋਣਾ ਚਾਹੀਦਾ, ਆ ਕੋਈ ਵੀ ਸਕਦਾ। ਤੋ ਸੰਗਤਾਂ ਵੱਡੀ ਗਿਣਤੀ ਚ ਅੱਜ ਵੀ ਆਈਆਂ ਵਾ, ਗੁਰੂ ਘਰ ਆਉਣ, ਆਪਾਂ ਸੇਵਾਦਾਰ ਬਣ ਕੇ ਚੱਲੀਏ, ਗੁਰੂ ਦੇ ਸੇਵਾਦਾਰ। ਅੱਜ ਅਹੁਦੇਦਾਰਾਂ ਦੀ ਲੋੜ ਨਹੀਂ ਆ, ਅੱਜ ਗੁਰੂ ਘਰ ਨੂੰ ਸੇਵਾਦਾਰਾਂ ਦੀ ਲੋੜ, ਜਿਹੜੇ ਤਨੋਂ ਮਨੋਂ ਗੁਰੂ ਦੀ ਸੇਵਾ ਕਰਨ, ਆਪਣੇ ਜੀਵਨ ਨੂੰ ਪਾਕ ਤੇ ਸਾਫ਼ ਉੱਚਾ ਰੱਖ ਕੇ ਸਿਰਫ ਗੁਰੂ ਨੂੰ ਸਮਰਪਿਤ ਹੋ ਕੇ ਚੱਲਣ। ਔਰ ਗੁਰਦੁਆਰੇ ਦੇ ਵਿੱਚ ਸਿਰਫ ਗੁਰੂ ਦੀ ਗੱਲ ਹੋਵੇਗੀ, ਕਿਸੇ ਦੇਹਧਾਰੀ ਦੀ, ਕਿਸੇ ਡੇਰੇ ਦੀ, ਕਿਸੇ ਮੜ੍ਹੀ ਦੀ, ਕਿਸੇ ਮਸਾਣ ਦੀ, ਕਿਸੇ ਸਮਾਧ ਦੀ ਇਹ ਗੱਲਾਂ ਨਹੀਂ ਹੋਣੀਆਂ। ਗੁਰਦੁਆਰੇ ਦੇ ਵਿੱਚ ਗੁਰੂ ਦੀ ਮਰਿਆਦਾ ਹੈ। ਔਰ ਸਾਨੂੰ ਤੇ ਸਾਡੇ ਗੁਰੂ ਨੇ ਕਿਹਾ ਹੈ, ਦੁਬਿਧਾ ਨਾ ਪੜੂ ਹਰ ਬਿਨ ਹੋਰ ਨਾ ਪੂਜੂ ਮੜੈ ਮਸਾਣ ਨਾ ਜਾਈ।
ਪਿਛਲੇ ਦਿਨੀ ਮੈਨੂੰ ਕੋਈ ਸੱਜਣ ਮਿਲੇ, ਕਹਿੰਦੇ ਜੀ ਅਸੀਂ ਪੰਜਾਂ ਪਿਆਰਿਆਂ 'ਚ ਵੀ ਸ਼ਾਮਲ ਹੁੰਦੇ ਆ। ਤੇ ਮੈਂ ਕਿਹਾ ਪੂਰਾ ਮੰਨਦੇ ਹੋ? ਮੰਨਦੇ ਆ, ਪਰ ਸਾਡੇ ਪਿੰਡ ਵਿੱਚ ਇੱਕ ਸਮਾਧ ਬਣੀ ਆ ਜੀ, ਸਾਰਾ ਪਿੰਡ ਜਾਂਦਾ, ਅਸੀਂ ਵੀ ਜਾਂਦੇ ਆ। ਲੈ ਦੱਸੋ, ਹੈ ਆਪਾਂ ਪੰਜਾਂ ਪਿਆਰਿਆਂ 'ਚ ਤੇ ਦੂਜੇ ਪਾਸੇ ਵੀ ਜਾਣਾ, ਇਹਦੇ ਤੋਂ ਵੱਡੀ ਮਨਮਤ ਕਿਹੜੀ ਹੈ? ਗੁਰੂ ਨੇ ਕਿਹਾ ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਗੁਰੂ ਦਾ ਸਰੀਰ ਗੁਰੂ ਦੇ ਪੰਥ ਦੇ ਵਿੱਚ। ਤੋ ਆਪਾਂ ਮਨਮਤਾਂ ਛੱਡੀਏ। ਵੇਖੋ, ਆਪਾਂ ਜਿੰਨੇ ਵੀ ਆਏ ਆ ਦੁਨੀਆ ਤੇ, ਨਾਂਗੇ ਆਵਣ ਨਾਂਗੇ ਜਾਣਾ, ਨੰਗੇ ਆਏ ਆ ਨੰਗੇ ਜਾਣਾ ਜਿੱਦਣ ਮਰਨਾ। ਵੱਡੇ ਤੋਂ ਵੱਡੇ ਬਾਦਸ਼ਾਹ ਵੀ ਨੰਗੇ ਹੱਥ ਜਾਂਦੇ, ਖਾਲੀ ਹੱਥ ਜਾਂਦੇ। ਆਪਾਂ ਗੁਰੂ ਨੂੰ ਸਮਰਪਿਤ ਹੋਈਏ, ਅੱਜ ਲੋੜ ਵਾ। ਹੁਣ ਪਤਾ ਕੀ ਗੱਲ ਆ, ਮੈਨੂੰ ਇੱਕ ਕਹਾਣੀ ਯਾਦ ਆ ਗਈ। ਕੋਈ ਮੌਲਵੀ ਨਾ ਪਿੰਡ ਦੇ ਵਿੱਚ ਨਮਾਜ਼ ਪੜ੍ਹਾਉਂਦਾ ਸੀ। ਇੱਕ ਬੰਦਾ ਦੋ ਚਾਰ ਪਿੰਡ ਦੇ ਨਹੀਂ ਸੀ ਆਉਂਦੇ ਕਦੀ। ਕਿਸੇ ਬਾਬਾ ਪ੍ਰੀਤਮ ਸਿੰਘ ਜੀ ਮਹਾਂਪੁਰਸ਼ਾਂ ਵਰਗਿਆਂ ਨੇ ਕਹਿਤਾ ਉਹਨਾਂ ਨੂੰ ਵੀ ਜਾਓ, ਰੱਬ ਦਾ ਨਾਂ ਲਓ ਜਾ ਕੇ। ਕਈ ਵਾਰੀ ਕਿਹਾ ਤੇ ਪੰਜ ਸੱਤ ਬੰਦਿਆਂ ਨੇ ਸਲਾਹ ਕਰ ਲਈ ਵੀ ਚਲੋ ਚਲੇ ਹੀ ਜਾਂਦੇ। ਹੌਲੀ ਹੌਲੀ ਗਏ ਤੇ ਜਾਂਦਿਆਂ ਨੂੰ ਨਮਾਜ਼ ਪੜ੍ਹੀ ਜਾ ਚੁੱਕੀ ਸੀ ਤੇ ਕਾਜੀ ਉਪਦੇਸ਼ ਦੇ ਰਿਹਾ ਸੀ, ਮੋਮਨੋ ਨਮਾਜ਼ ਮਤ ਪੜ੍ਹੋ। ਆਹ ਗੱਲ ਉਹਨਾਂ ਨੇ ਸੁਣੀ ਵੀ ਇਹ ਤੇ ਕਾਜੀ ਆਪ ਹੀ ਕਹੀ ਜਾਂਦਾ ਵੀ ਮੋਮਨੋ ਨਮਾਜ਼ ਮਤ ਪੜ੍ਹੋ, ਤੇ ਉਹ ਸਾਨੂੰ ਐਵੇਂ ਇੱਧਰ ਭੇਜਤਾ, ਇੱਥੇ ਆਣ ਕੇ ਕੀ ਕਰਨਾ, ਨਮਾਜ਼ ਤੇ ਪੜ੍ਹਦੇ ਹੀ ਨਹੀਂ। ਉਹ ਵਾਪਸ ਆ ਗਏ। ਉਹਨਾਂ ਨੇ ਪਿੰਡ 'ਚ ਪ੍ਰਚਾਰ ਸ਼ੁਰੂ ਕਰਤਾ ਵੀ ਕਾਜੀ ਤੇ ਕਹਿੰਦਾ ਮੋਮਨੋ ਨਮਾਜ਼ ਮਤ ਪੜ੍ਹੋ, ਕਾਜੀ ਕਾਫਰ ਆ, ਇਹ ਨਮਾਜ਼ ਹੀ ਨਹੀਂ ਪੜ੍ਹਨ ਦਿੰਦਾ। ਰੌਲਾ ਪੈ ਗਿਆ ਪਿੰਡ 'ਚ ਵੀ ਨਮਾਜ਼ ਨਹੀਂ ਪੜ੍ਹਨ ਦਿੰਦਾ ਕਾਜੀ, ਉਹ ਤੇ ਕਹਿੰਦਾ ਮੋਮਨੋ ਨਮਾਜ਼ ਮਤ ਪੜ੍ਹੋ। ਜਦੋਂ ਰੌਲਾ ਪੈ ਗਿਆ ਤੇ ਉਹ ਜਿਹੜੇ ਸਿਆਣੇ ਬੰਦੇ ਨੇ ਉਹਨਾਂ ਨੂੰ ਕਿਹਾ ਸੀ, ਉਹ ਉਹਨਾਂ ਨੂੰ ਨਾਲ ਲੈ ਕੇ ਤੇ ਮਸਜਿਦ ਪਹੁੰਚ ਗਿਆ। ਉਹ ਕਹਿੰਦਾ ਕਾਜੀ ਸਾਹਿਬ ਤੁਸੀਂ ਕਹਿੰਦੇ ਪੁੱਠੀ ਮੱਤ ਦਿੰਦੇ ਹੋ ਵੀ ਮੋਮਨੋ ਨਮਾਜ਼ ਮਤ ਪੜ੍ਹੋ। ਉਹ ਕਹਿੰਦਾ ਮੈਂ ਤੇ ਨਹੀਂ ਏਦਾਂ ਕਿਹਾ। ਉਹ ਕਹਿਣ ਲੱਗੇ ਆ ਬੰਦੇ ਗਵਾਹ, ਕਹਿੰਦੇ ਜੀ ਤੁਸੀਂ ਕਿਹਾ ਸੀ ਆਏ ਸੀ। ਉਹ ਕਹਿੰਦੇ ਕਦੋਂ ਆਏ ਸੀ? ਇੰਨੇ ਸਮੇਂ ਤੇ ਆਏ ਸੀ। ਨਮਾਜ਼ ਦਾ ਸਮਾਂ ਕੀ ਆ? ਉਹ ਕਹਿੰਦਾ ਇਹਨਾਂ ਨੇ ਅੱਧੀ ਗੱਲ ਸੁਣੀ ਜਿੰਨੀ ਇਹਨਾਂ ਨੂੰ ਲੋੜ ਹੈ।
ਤੇ ਪੜ੍ਹਨਾ ਨਹੀਂ ਚਾਹੁੰਦੇ। ਮੈਂ ਤੇ ਇਹ ਕਹਿ ਰਿਹਾ ਸੀ, ਮੋਮਨੋ ਨਮਾਜ਼ ਮਤ ਪੜੋ ਬਿਨਾ ਉਜੂ ਕੀਏ। ਉਜੂ ਕੀਏ ਤੇ ਇਹਨਾਂ ਨੇ ਸੁਣਿਆ ਹੀ ਨਹੀਂ। ਆਪਾਂ ਇਸ਼ਨਾਨ ਕਰਦੇ ਹਾਂ, ਮੁਸਲਮਾਨ ਉਜੂ ਕਰਦੇ ਆ, ਹੱਥ ਪੈਰ ਮੂੰਹ ਧੋਂਦੇ ਆ। ਮੈਂ ਕਹਿ ਰਿਹਾ ਸੀ ਮੋਮਨੋ ਨਮਾਜ਼ ਮਤ ਪੜੋ ਬਿਨਾ ਉਜੂ ਕੀਏ। ਇਹਨਾਂ ਪੜ੍ਹਨੀ ਕੋਈ ਨਹੀਂ ਸੀ, ਅੱਧੀ ਗੱਲ ਲੈ ਕੇ ਘਰੇ ਚੱਲ ਗਏ, ਸਾਰੇ ਪਿੰਡ ਚ ਰੌਲਾ ਪਾ। ਤੋ ਮੈਂ ਬੇਨਤੀ ਕਰਦਾ ਵਾਂ, ਅੰਮ੍ਰਿਤ ਵੇਲੇ ਆਈਏ, ਨਿਤਨੇਮ ਕਰੀਏ, ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਬਾਣੀ ਨੂੰ ਸਮਝੀਏ, ਬਾਣੀ ਨੂੰ ਵਿਚਾਰੀਏ। ਸਾਰੇ ਜਾਣੇ, ਭਾਵੇਂ ਕੋਈ ਬਾਣੀ ਪੜ੍ਹਨ ਵਾਲਾ, ਭਾਵੇਂ ਕੋਈ ਸੁਣਨ ਵਾਲਾ, ਬਾਣੀ ਨੂੰ ਅਮਲਾਂ ਦੇ ਵਿੱਚ ਲਿਆਈਏ। ਤੇ ਜੇ ਬਾਣੀ ਦੇ ਲੜ ਲੱਗ ਗਏ ਤੇ ਫੇਰ ਸਾਡੇ ਜਿਹੜੇ ਝਗੜੇ ਆ ਉਹ ਮੁੱਕ ਜਾਣੇ ਆ। ਮੈਨੂੰ ਪਤਾ ਹੈ ਜ਼ਿੰਦਗੀ 'ਚ ਬੜੇ ਕਲੇਸ਼ ਆ ਲੋਕਾਂ ਦੇ, ਬੜੇ ਸੰਤਾਪ ਆ, ਪਰ ਸਾਨੂੰ ਤੇ ਗੁਰੂ ਕਹਿੰਦਾ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਜਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰੂ ਨੇ ਲਿਖ ਕੇ ਦਿੱਤਾ ਵੀ ਜੇ ਧੁਰ ਕੀ ਬਾਣੀ ਦੇ ਨਾਲ ਜੁੜ ਗਏ ਤੇ ਸਾਰੀਆਂ ਹੀ ਚਿੰਤਾਵਾਂ ਮੁੱਕ ਜਾਣਗੀਆਂ। ਤੋ ਮੈਂ ਇਹੀ ਅਪੀਲ ਕਰਦਾ ਵਾਂ, ਆਪਾਂ ਬਾਣੀ ਦੇ ਲੜ ਲੱਗੀਏ, ਬਾਣੀ ਦੇ ਲੜ ਲੱਗੀਏ, ਮਨ ਮਤਾਂ ਨੂੰ ਛੱਡੀਏ। ਜਿਹੜਾ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦਾ, ਬਾਣੀ ਦਾ ਪ੍ਰਚਾਰ ਕਰਦਾ, ਅੰਮ੍ਰਿਤ ਛਕਾਉਂਦਾ, ਗੁਰੂ ਦੀ ਵਡਿਆਈ ਦੱਸਦਾ, ਗੁਰੂ ਨਾਲ ਜੋੜਦਾ, ਉਸ ਸਿੱਖ ਨੂੰ ਗੁਰੂ ਦੇ ਬਾਣੀ ਦੇ ਪ੍ਰਚਾਰ ਤੋਂ ਕੋਈ ਨਹੀਂ ਰੋਕ ਸਕਦਾ। ਇਹ ਪ੍ਰਚਾਰ ਇਹਨੂੰ ਕੋਈ ਰੋਕ ਸਕਿਆ ਦੱਸ? ਅੱਜ ਕੱਲ੍ਹ ਇੱਕ ਹੋਰ ਕੰਮ ਜੋਰਾਂ ਤੇ ਹੋ ਗਿਆ, ਲੁਧਿਆਣੇ ਤੋਂ ਆਈ ਆ, ਹੋਰ ਕਈ ਸ਼ਹਿਰਾਂ ਤੋਂ ਸਰਕਾਰ ਦੀ ਸ਼ਹਿ ਦੇ ਉੱਤੇ ਗੁਰਦੁਆਰਿਆਂ ਤੇ ਕਬਜ਼ੇ ਹੋ ਰਹੇ। ਸਰਕਾਰ ਦਾ ਕੋਈ ਕੰਮ ਨਹੀਂ ਸਾਡੇ ਗੁਰਦੁਆਰਿਆਂ ਦੇ ਨਾਲ। ਗੁਰਦੁਆਰਿਆਂ ਦਾ ਪ੍ਰਬੰਧ ਪੰਥ ਕਰੂਗਾ, ਕੋਈ ਸਰਕਾਰ ਥੋੜਾ ਤੈਅ ਕਰੂਗੀ। ਇਹ ਤੇ ਪੰਜੀ ਸਾਲ ਹੀ ਬਦਲ ਜਾਂਦੇ ਆ। ਤੇ ਪੰਥ ਜੁਗੋ ਜੁਗ ਅਟਲ ਵਾ, ਸਦਾ ਰਹਿਣ ਵਾਲਾ ਵਾ। ਆ ਹੁਣ ਹਜੂਰ ਸਾਹਿਬ ਦਾ ਬੋਰਡ ਕੱਲ ਬਹਾਲ ਹੋਇਆ, ਨਹੀਂ ਤੇ ਲੰਮੇ ਸਮੇਂ ਤੋਂ ਉੱਥੇ ਵੀ ਸੰਗਤ ਜਿਹੜਾ ਹਜੂਰੀ ਖਾਲਸਾ ਹੈ ਉਹਦੀ ਪ੍ਰਤੀਨਿਧਤਾ, ਪੰਥ ਦੀ ਪ੍ਰਤੀਨਿਧਤਾ ਉਹ ਦੂਜੇ ਪਾਸੇ ਕਰਦੀ ਸੀ। ਹੁਣ ਕੱਲ ਬਹਾਲ ਹੋਇਆ ਵੀ ਸੰਗਤ ਦੇ ਚੁਣੇ ਹੋਏ ਮੈਂਬਰ, ਸੰਗਤ ਗੁਰੂ ਗੁਰੂ ਨੂੰ ਪਿਆਰ ਕਰਨ ਵਾਲੇ, ਨਹੀਂ ਤੇ ਉੱਥੇ ਵੀ ਸਰਕਾਰ ਜਿਹੜੀ ਆ ਉਹ ਸਿੱਧਾ ਹੀ ਕਰਨ ਲੱਗ ਪਈ ਸੀ ਕਿ ਸਾਡੇ ਕੋਲ ਹੀ ਆ ਜੀ। ਹੋਰ ਕਈ ਥਾਵਾਂ ਤੇ ਆਪਾਂ ਸੁਣਦੇ ਆ। ਤੋ ਪੰਥ ਤਗੜਾ ਵਾ, ਪੰਥ ਗੁਰਦੁਆਰਿਆਂ ਦਾ ਪ੍ਰਬੰਧ ਕਰਦਾ ਹੈ, ਗੁਰਦੁਆਰਿਆਂ ਦਾ ਪ੍ਰਬੰਧ ਕਰੇਗਾ। ਮੜੀਆਂ ਮਸਾਣਾਂ ਨੂੰ ਮੰਨਣ ਵਾਲੇ, ਦੇਹ ਧਾਰੀਆਂ ਨੂੰ ਮੰਨਣ ਵਾਲੇ, ਬਾਬਿਆਂ ਨੂੰ ਮੱਥਿਆਂ ਟੇਕਣ ਵਾਲੇ ਇਹ ਗੁਰਦੁਆਰਿਆਂ ਦਾ ਪ੍ਰਬੰਧ ਨਹੀਂ ਕਰਨਗੇ। ਗੁਰੂ ਕਿਰਪਾ ਕਰੇ ਸਾਨੂੰ ਇਸ ਗੱਲ ਦੀ ਸਮਝ ਪਵੇ। ਆਪਾਂ ਸੰਗਤੀ ਰੂਪ ਚ ਪੜ੍ਹਨਾ ਵਾ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਗੁਰ ਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਗੁਰੂ ਕਿਰਪਾ ਕਰੇ ਅਸੀਂ ਮਿਲ ਜੁਲ ਕੇ ਰਹੀਏ। ਮੈਂ ਹਰ ਥਾਂ ਤੇ ਇਹ ਗੱਲ ਕਹਿਣਾ, ਗੁਰੂ ਨੇ ਸਾਨੂੰ ਇੱਕ ਦੂਜੇ ਦੀ ਚੁਗਲੀ ਨਿੰਦਿਆ ਨਹੀਂ ਸਿਖਾਈ। ਗੁਰੂ ਨੇ ਸਿਖਾਇਆ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਗੁਰੂ ਨੇ ਸਿਖਾਇਆ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹ ਮਾਣ ਦਿੱਤਾ ਗੁਰਸਿੱਖਾਂ ਨੂੰ। ਆਪਾਂ ਇੱਕ ਪਰਿਵਾਰ ਵਾਂ, ਸਾਂਝਾ ਪਰਿਵਾਰ ਖਾਲਸਾ ਪੰਥ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਆਪਾਂ ਇਸੇ ਤਰ੍ਹਾਂ ਪਰਿਵਾਰ ਵਾਂਗ ਰਹੀਏ। ਮੇਰੇ ਅਜ਼ੀਜ਼ ਮਿੱਤਰ ਭਾਈ ਸਰਬਜੀਤ ਸਿੰਘ ਢੋਟੀਆਂ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਬੇਨਤੀਆਂ ਕਰ ਰਿਹਾ ਸੀ। ਮੈਂ ਵੀ ਇੱਕ ਬੇਨਤੀ ਕਰਨੀ ਆ ਕਿ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸ਼ਹੀਦੀ ਸਾਕਾ ਇੱਕੀ ਨਵੰਬਰ ਤੋਂ ਲੈ ਕੇ ਤੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਮਨਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਉੱਥੇ ਸ਼ਮੂਲੀਅਤ ਕਰਨੀ ਆ। ਸਰਕਾਰਾਂ ਆਪਣੇ ਕੰਮ ਕਰਨ, ਪ੍ਰਬੰਧ ਕਰਨੇ, ਟੈਂਟ ਲਾਉਣੇ, ਹੋਰ ਸਹਿਯੋਗ ਕਰਨ, ਗੁਰਮਤਿ ਸਮਾਗਮ ਕਰਨੇ ਪੰਥ ਦਾ ਕੰਮ ਆ ਤੇ ਪੰਥਕ ਸਮਾਗਮਾਂ ਦੇ ਵਿੱਚ ਆਪਾਂ ਹਿੱਸਾ ਲੈਣਾ ਵਾ, ਗੁਰੂ ਦੀਆਂ ਖੁਸ਼ੀਆਂ ਮਾਣਨੀਆਂ, ਗੁਰੂ ਵਾਲੇ ਬਣਨਾ। ਭੁੱਲ ਗਲਤੀ ਦੀ ਮਾਫੀ ਜੀ। ਸਤਿਗੁਰੂ ਜੀ ਕਿਰਪਾ ਕਰੇ, ਮਿਹਰ ਕਰੇ। ਇਥੋਂ ਇਹ ਗੁਰਮਤਿ ਦੀ ਗੱਲ ਪ੍ਰਚਾਰ ਦੀ ਗੱਲ ਬਾਬਾ ਬੂਟਾ ਸਿੰਘ ਜੀ ਹਮੇਸ਼ਾ ਹੀ ਕਰਦੇ ਰਹਿਣ, ਇਲਾਕੇ ਨੂੰ ਗੁਰਬਾਣੀ ਦੇ ਨਾਲ ਜੋੜਨ, ਗੁਰੂ ਦੇ ਨਾਲ ਜੋੜਨ, ਗੁਰੂ ਵਾਲੇ ਬਣਾਉਣ, ਅੰਮ੍ਰਿਤ ਸੰਚਾਰ ਕਰਾਉਣ। ਇਹ ਪ੍ਰਵਾਹ ਇਸੇ ਤਰ੍ਹਾਂ ਚੱਲਦਾ ਰਹੇ ਤੇ ਅਸੀਂ ਮਿਲ ਜੁਲ ਕੇ ਰਹੀਏ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।